Waheguru ji ਕਾ khalsa, waheguru ਜੀ ਕੀ ਫਤਿਹ। ਕਹਿੰਦੇ ਨੇ, ਮੈਲੇ ਹੋਣ ਲਈ ਯਤਨ ਨਹੀਂ ਕਰਨਾ ਪੈਂਦਾ, ਪਰ ਨਿਰਮਲ ਹੋਣ ਲਈ ਯਤਨ ਕਰਨਾ ਪੈਂਦਾ ਹੈ, ਕੋਸ਼ਿਸ਼ ਕਰਨੀ ਪੈਂਦੀ ਹੈ, ਘਾਲਣਾ ਘਾਲਣੀ ਪੈਂਦੀ ਹੈ। ਪਰ ਜਦੋਂ ਸੰਸਾਰ ਹੈ ਹੀ ਮੈਲਾ, ਤਾਂ ਉਸ ਵਿੱਚ ਵਿਚਰਦਿਆਂ ਹੱਥ, ਪੈਰ, ਮੂੰਹ, ਕੱਪੜੇ ਸਾਰਾ ਕੁਝ ਮੈਲਾ ਹੋ ਹੀ ਜਾਂਦਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਤੇ ਭਗਤ ਕਬੀਰ ਜੀ ਵੀ ਇਸ ਸੰਸਾਰ ਨੂੰ ਕੱਜਲ ਦੀ ਕੋਠੜੀ ਕਹਿੰਦੇ ਨੇ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਜਨਮ ਤੇ ਜੀਵਨ ਕਾਲਖ ਦੀ ਕੋਠੜੀ ਵਿੱਚ ਗੁਜ਼ਰੇ ਤੇ ਮਨੁੱਖ ਮੈਲਾ ਨਾ ਹੋਵੇ, ਇਹ ਤਾਂ ਕਰਾਮਾਤ ਹੀ ਹੋਵੇਗੀ। ਤੇ ਕਬੀਰ ਜੀ ਕਹਿੰਦੇ ਨੇ, ਮੈਂ ਸਦਕੇ ਜਾਵਾਂ ਉਹਨਾਂ ਤੋਂ ਜਿਨ੍ਹਾਂ ਦਾ ਜਨਮ ਕੱਜਲ ਦੀ ਕੋਠੜੀ ਵਿੱਚ ਹੋਇਆ, ਪਰ ਆਪਣੇ ਆਪ ਨੂੰ ਮੈਲਾ ਨਾ ਹੋਣ ਦਿੱਤਾ। ਇਹ ਗੱਲ ਤਾਂ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੋਣੀ। ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਪਾਪ ਪਾਪੀ ਨੂੰ ਬੁਰਾ ਨਹੀਂ ਲੱਗਦਾ। ਸੰਸਾਰ ਲਈ ਉਹ ਬੁਰਾ ਹੋਵੇਗਾ, ਪਰ ਪਾਪੀ ਲਈ ਉਹ ਖੁਸ਼ੀ ਦਾ ਕੰਮ ਹੈ। ਉਸ ਨੂੰ ਪਾਪ ਕਰਨ ਵਿੱਚ ਆਨੰਦ ਆਉਂਦਾ ਹੈ, ਉਸ ਨੂੰ ਪਾਪ ਪਿਆਰਾ ਲੱਗਦਾ ਹੈ, ਤਾਂ ਹੀ ਉਹ ਪਾਪ ਕਰਦਾ ਹੈ। ਹੁਣ ਇੱਕ ਪਰਚਾ ਇਹ ਵੀ ਹੈ ਕਿ ਜਦੋਂ ਜਗਤ ਮੈਲਾ ਹੈ, ਸੰਸਾਰ ਮੈਲਾ ਹੈ, ਇਸ ਵਿੱਚ ਨਿਰਮਲ ਕਿਵੇਂ ਹੋਣਾ ਹੈ? ਇਸ ਦੇ ਵੀ ਢੰਗ ਹਨ। ਇੱਕ ਢੰਗ ਤਾਂ ਮਨੁੱਖ ਨੂੰ ਆ ਗਿਆ ਕਿ ਜੇਕਰ ਤਨ ਮੈਲਾ ਹੋਵੇ ਤੇ ਧੋ ਲਿਆ ਜਾਵੇ, ਤਨ ਦੀ ਮੈਲ ਉਤਰ ਜਾਂਦੀ ਹੈ। ਮੈਲ ਮਨੁੱਖ ਨੂੰ ਛੁਪਾਉਣ ਦੀ ਲੋੜ ਹੀ ਨਹੀਂ ਪੈਂਦੀ। ਜੇਕਰ ਕੋਈ ਮਨੁੱਖ ਕੁਝ ਛੁਪਾਉਂਦਾ ਹੈ ਤਾਂ ਉਹ ਮੈਲ ਨਹੀਂ, ਉਹ ਪਾਪ ਹੀ ਹੋਵੇਗਾ, ਕਿਉਂਕਿ ਸੱਚ ਨੂੰ ਛੁਪਾਉਣ ਦੀ ਲੋੜ ਨਹੀਂ ਪੈਂਦੀ, ਗੁਣਾਂ ਨੂੰ ਛੁਪਾਉਣ ਦੀ ਲੋੜ ਨਹੀਂ ਪੈਂਦੀ, ਚੰਗਿਆਈ ਨੂੰ ਛੁਪਾਉਣ ਦੀ ਲੋੜ ਨਹੀਂ ਪੈਂਦੀ। ਪਾਪਾਂ ਨੂੰ ਢੱਕਣਾ ਪੈਂਦਾ ਹੈ, ਗੰਦਗੀ ਨੂੰ ਢੱਕਣਾ ਪੈਂਦਾ ਹੈ, ਚਾਹੇ ਉਹ ਸੂਖਸ਼ਮ ਰੂਪ ਵਿੱਚ ਹੋਵੇ, ਚਾਹੇ ਸਥੂਲ ਰੂਪ ਵਿੱਚ। ਤੇ ਇਨਸਾਨ ਨੇ ਇਹਨਾਂ ਕੱਪੜਿਆਂ ਵਿੱਚ ਇਕੱਲਾ ਤਨ ਹੀ ਨਹੀਂ ਛੁਪਾਇਆ, ਪਤਾ ਨਹੀਂ ਕਿੰਨੇ ਗੁਨਾਹ ਤੇ ਕਿੰਨੇ ਪਾਪ ਛੁਪਾਏ ਨੇ। ਸ਼ਾਇਦ ਮਨੁੱਖ ਨੂੰ ਖੁਦ ਵੀ ਉਸ ਦਾ ਅੰਦਾਜ਼ਾ ਨਹੀਂ ਹੋਵੇਗਾ। ਜਿਵੇਂ ਕਹਿ ਲਓ ਜ਼ੁਬਾਨ ਦੇ ਪਾਪ, ਵਿਅਰਥ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਨਿੰਦਾ ਕਰਨੀ, ਚੁਗਲੀ ਕਰਨੀ, ਝੂਠ ਬੋਲਣਾ, ਇਹ ਸਭ ਜ਼ਬਾਨ ਦੇ ਪਾਪ ਹਨ। ਤਨ ਦੇ ਪਾਪ, ਜਾਨ ਲੈਣੀ, ਮਾਲ ਲੁੱਟਣਾ, ਇੱਜ਼ਤ ਖੋਹਣੀ, ਕਿਸੇ ਨੂੰ ਸੱਟ ਲਾਉਣੀ, ਇਹ ਸਭ ਤਨ ਦੇ ਪਾਪ ਨੇ। ਤੇ ਮਨ ਦੇ ਪਾਪ, ਮਨ ਦੇ ਪਾਪ ਜਾਨ ਲੈਣ ਬਾਰੇ ਸੋਚਣਾ, ਮਾਲ ਲੁੱਟਣ ਬਾਰੇ ਸੋਚਣਾ, ਕਿਸੇ ਦੀ ਇੱਜ਼ਤ ਬਾਰੇ ਬੁਰਾ ਸੋਚਣਾ, ਕਿਸੇ ਦੀ ਤਰੱਕੀ ਬਾਰੇ ਮਾੜਾ ਸੋਚਣਾ, ਉਂਝ ਤਾਂ ਮਨ ਦੇ ਪਾਪ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਹੋ ਜਾਂਦੇ ਨੇ, ਕਿਉਂਕਿ ਇਹ ਜਨਮ ਦਰ ਜਨਮ ਵੱਧਦੇ ਜਾਂਦੇ ਨੇ। ਮਨ ਦੇ ਫੁਰਨੇ ਵੀ ਮਨ ਦੇ ਪਾਪ ਹੀ ਹੁੰਦੇ ਨੇ। ਅੱਖਾਂ ਦੇ ਪਾਪ, ਕਿਸੇ ਨੂੰ ਨਫ਼ਰਤ ਨਾਲ ਵੇਖਣਾ, ਕਿਸੇ ਨੂੰ ਵਾਸ਼ਨਾ ਭਰੀਆਂ ਨਜ਼ਰਾਂ ਨਾਲ ਵੇਖਣਾ ਤੇ ਕਿਸੇ ਨੂੰ ਨੀਵੀਂ ਜਾਤ ਦਾ ਸਮਝ ਕੇ ਵੇਖਣਾ, ਇਹ ਸਭ ਅੱਖਾਂ ਦੇ ਪਾਪ ਨੇ। ਪਰ ਤਨ ਦੇ ਪਾਪ ਤਾਂ ਅਕਸਰ ਮਨੁੱਖ ਢੱਕ ਲੈਂਦਾ ਹੈ, ਸਮਾਜ ਦੇ ਡਰ ਤੋਂ, ਕਾਨੂੰਨ ਦੇ ਡਰ ਤੋਂ, ਲੋਕਾਂ ਦੇ ਡਰ ਤੋਂ। ਪਰ ਜਿਹੜੇ ਮਨ ਦੇ ਪਾਪ ਨੇ, ਕਿਸੇ ਤੀਰਥ ਵਿੱਚ ਵੀ ਇੰਨੀ ਸਮਰੱਥਾ ਨਹੀਂ ਹੈ ਕਿ ਮਨ ਦੇ ਪਾਪ ਧੋ ਸਕੇ। ਭਾਵੇਂ ਅਨੇਕ ਧਾਰਨਾਵਾਂ ਨੇ ਕਿ ਕੁੰਭ ਦੇ ਇਸ਼ਨਾਨ ਕੀਤੇ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ, ਤੀਰਥਾਂ 'ਤੇ ਜਾ ਕੇ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਜੇਕਰ ਇੱਦਾਂ ਹੁੰਦਾ ਤਾਂ ਅੱਜ ਸਾਰਾ ਸੰਸਾਰ ਪਾਪਾਂ ਤੋਂ ਰਹਿਤ ਹੁੰਦਾ। ਇਹ ਪਾਪ ਇਸ ਤਰ੍ਹਾਂ ਤੇ ਧੁਲ ਹੀ ਨਹੀਂ ਸਕਦੇ। ਇਸ ਨੂੰ ਧੋਣ ਵਾਸਤੇ ਸਿਰਫ ਇੱਕੋ ਹੀ ਆਸਰਾ ਹੈ, ਪਰਮਾਤਮਾ ਦਾ ਨਾਮ। ਜੋ ਪਰਮਾਤਮਾ ਦਾ ਨਾਮ ਜਪੇਗਾ, ਉਹ ਵੀ ਇੱਕ ਵਾਰ ਨਹੀਂ, ਕਰੋੜਾਂ ਵਾਰ, ਤਾਂ ਜਾ ਕੇ ਇੱਕ ਵਾਰ ਨਾਮ ਵਿੱਚ ਰਸ ਆਏਗਾ, ਇੱਕ ਵਾਰ ਆਨੰਦ ਆਏਗਾ। ਅਤੇ ਜਦ ਕਰੋੜਾਂ ਵਾਰ ਨਾਮ ਜਪਦਿਆਂ ਜਪਦਿਆਂ ਰਸ ਆਨੰਦ ਆਉਣ ਲੱਗ ਪਿਆ, ਤਾਂ ਇਹਨਾਂ ਪਾਪਾਂ ਦੀ ਮੈਲ ਹੌਲੀ ਹੌਲੀ ਲੱਥਣੀ ਸ਼ੁਰੂ ਹੋ ਜਾਂਦੀ ਹੈ। ਸੰਸਾਰ ਕਰਮ ਦੇ ਆਧਾਰ 'ਤੇ, ਕਿਰਤ ਦੇ ਆਧਾਰ 'ਤੇ ਫੈਸਲਾ ਕਰਦਾ ਹੈ ਕਿ ਮਨੁੱਖ ਕੀ ਕਰਦਾ ਹੈ, ਮਨੁੱਖ ਕਿਹੋ ਜਿਹਾ ਦਿਸਦਾ ਹੈ, ਮਨੁੱਖ ਦੀ ਬੋਲਬਾਣੀ ਕਿਹੋ ਜਿਹੀ ਹੈ। ਪਰ ਪਰਮਾਤਮਾ ਵਿਚਾਰ ਦੇ ਆਧਾਰ 'ਤੇ ਫੈਸਲਾ ਕਰਦਾ ਹੈ, ਮਨੁੱਖ ਸੋਚਦਾ ਕੀ ਹੈ ਅਤੇ ਮਨੁੱਖ ਲੋਚਦਾ ਕੀ ਹੈ। ਸੋ ਅਸੀਂ ਵੀ ਜਾਣੇ ਅਣਜਾਣੇ ਵਿੱਚ ਅਨੇਕਾਂ ਪਾਪਾਂ ਦੇ ਭਾਗੀ ਬਣ ਚੁੱਕੇ ਹਾਂ। ਇਸ ਲਈ ਪਰਮਾਤਮਾ ਦਾ ਨਾਮ ਸਿਮਰੀਏ, ਹਰ ਵੇਲੇ ਸਿਮਰੀਏ, ਤਾਂ ਜੋ ਉਹਨਾਂ ਪਾਪਾਂ ਦੀ ਮੈਲ ਹੌਲੀ ਹੌਲੀ ਲੱਥਣੀ ਸ਼ੁਰੂ ਹੋ ਜਾਵੇ। ਧੰਨਵਾਦ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ।